ਵਾਹਿਗੁਰੂ ਜੀ ਕੀ ਫਤਿਹ। ਚਾਰ ਪੰਕਤੀਆਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀਆਂ, ਉਚਾਰਨ ਕਰਤਾ ਸ੍ਰੀ ਕਬੀਰ। ਇਸ ਦੇ ਵਿਚਾਰ ਆਪ ਜੀ ਦੇ ਸਾਹਮਣੇ ਰੱਖਣ ਲੱਗਾ ਹਾਂ। ਸਵਾਲੀਆ ਪੰਕਤੀਆਂ ਨੇ। ਕਬੀਰ ਜੀ ਕਹਿੰਦੇ ਨੇ, ਸੋ ਗੁਰ ਕਰੋ ਜੇ ਬਹੁਰ ਨ ਕਰਨਾ। ਗੁਰੂ ਐਸਾ ਕਰੋ ਕਿ ਬਾਰ-ਬਾਰ ਬਦਲਣਾ ਨਾ ਪਏ। ਮਰ ਗਿਆ ਗੁਰੂ ਹੋਰ ਲੱਭੋ, ਉਹ ਮਰ ਗਿਆ ਹੋਰ ਲੱਭੋ, ਜੀਵਨ ਭਰ ਲੱਭਦੇ ਰਹੋ। ਸੋ ਗੁਰੂ ਕਰੋ ਜੇ ਬਹੁਰ ਨ ਕਰਨਾ, ਸੋ ਧਿਆਨ ਧਰੋ ਜੇ ਬਹੁਰ ਨ ਧਰਨਾ। ਉਸ ਵਿੱਚ ਧਿਆਨ ਜੋੜੋ ਕਿ ਧਿਆਨ ਦਾ ਮਰਕਜ਼ ਬਾਰ-ਬਾਰ ਬਦਲਣਾ ਨਾ ਪਵੇ। ਸੋ ਜਪ ਕਰੋ ਜੇ ਬਹੁਰ ਨਹੀਂ ਕਰਨਾ, ਐਸੇ ਮਰੋ ਜੇ ਬਹੁਰ ਨ ਮਰਨਾ। ਜਪ ਕਰੋ ਜਿਸ ਦੇ ਜਪ ਕਰਦਿਆਂ ਕਿਸੇ ਹੋਰ ਜਪ ਦੀ ਲੋੜ ਪਏ ਹੀ ਨਾ, ਔਰ ਇਸ ਤਰ੍ਹਾਂ ਮਰੋ ਕਿ ਬਾਰ ਬਾਰ ਨਾ ਮਰਨਾ ਪਏ। ਮੈਂ ਅਰਜ਼ ਕਰਾਂ, ਜਿਤਨੇ ਸਰਲ ਸ਼ਬਦਾਂ ਵਿੱਚ, ਜਿਤਨੇ ਸੌਖੇ ਸ਼ਬਦਾਂ ਵਿੱਚ ਔਰ ਜਿਤਨੇ ਸਰਲ ਭਾਵ ਨਾਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀਆਂ ਇਹ ਪੰਕਤੀਆਂ ਅਸੀਂ ਪੜ੍ਹ ਲੈਂਦੇ ਹਾਂ, ਸੁਣ ਲੈਂਦੇ ਹਾਂ, ਇਹਦੇ 'ਚ ਇਤਨੀ ਸਰਲਤਾ ਨਹੀਂ ਹੈ। ਇਸ ਸਦੀ ਵਿੱਚ ਸਿਆਣੇ ਪੁਰਸ਼ ਕਹਿ ਰਹੇ ਨੇ ਕਿ ਸਿੱਖ ਜਗਤ ਨੂੰ ਬੜੀ ਮੁਸ਼ਕਿਲ ਨਾਲ ਬਾਣੀ ਸੁਣਨ ਦੀ ਜਾਚ ਆ ਰਹੀ ਹੈ। ਸਿਰਫ ਕਹਿੰਦੇ ਨੇ ਇਸ ਤੋਂ ਪਿੱਛੇ ਚਲੇ ਜਾਈਏ, ਬਾਣੀ ਨੂੰ ਸੁਣਨ ਦਾ ਸਮਾਂ ਵੀ ਨਹੀਂ ਸੀ, ਬਾਣੀ ਨੂੰ ਸੁਣਨ ਦੀਆਂ ਰੁਚੀਆਂ ਵੀ ਨਹੀਂ ਸਨ, ਬਾਣੀ ਨੂੰ ਸੁਣਨ ਦਾ ਮਾਹੌਲ ਵੀ ਨਹੀਂ ਸੀ। ਸਾਰਾ ਸਿੱਖ ਸੰਘਰਸ਼ ਦੇ ਚ ਲੰਘਿਆ ਹੈ। ਲੜਾਈ ਝਗੜੇ, ਜੰਗ ਜਦਲ, ਭੱਜ ਦੌੜ ਔਰ ਹਿਜਰਤ, ਇੱਕ ਥਾਂ ਤੋਂ ਦੂਸਰੀ ਥਾਂ, ਦੂਸਰੀ ਥਾਂ ਤੋਂ ਤੀਸਰੀ ਥਾਂ। ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ, ਫਿਰ ਉਸ ਤੋਂ ਬਾਅਦ 100 ਸਾਲ ਤੱਕ ਸਿੱਖ ਜਗਤ ਦਾ ਇਤਿਹਾਸ ਭੱਜ ਦੌੜ ਦਾ ਇਤਿਹਾਸ ਰਿਹਾ।
ਇਸ ਸਦੀ ਦੇ ਵਿੱਚ, ਇਸੀ ਸਦੀ ਦੇ ਵਿੱਚ ਗੁਰਬਾਣੀ ਸੁਣਨ ਦਾ ਸ਼ੌਕ ਵਧਿਆ, ਪਰ ਪ੍ਰਿੰਸੀਪਲ ਸਾਹਿਬ ਸਿੰਘ ਕਹਿੰਦੇ ਸਨ ਅਜੇ ਸਮਝਣ ਦਾ ਸ਼ੌਕ ਨਹੀਂ ਜਾਗਿਆ। ਇਹ ਸ਼ੌਕ ਅਜੇ ਨਹੀਂ ਪੈਦਾ ਹੋਇਆ ਵਿਆਪਕ ਤੌਰ ਤੇ। ਤੇ ਚੂੰਕਿ ਸਮਝਣ ਦਾ ਸ਼ੌਕ ਅਜੇ ਨਹੀਂ ਪੈਦਾ ਹੋਇਆ, ਇਹੀ ਕਾਰਨ ਹੈ ਕਿ ਬਾਕੀ ਧਰਮਾਂ ਦੀ ਤਰ੍ਹਾਂ ਇਸ ਧਰਮ ਦੇ ਵਿੱਚ ਵੀ ਪਖੰਡ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਹੈ। ਈਸਾ ਨੇ ਕਦੀ ਨਹੀਂ ਸੋਚਿਆ ਹੋਵੇਗਾ ਕਿ ਮੇਰੇ ਨਾਮ ਤੇ ਤੇ ਖੁਦਾ ਦੇ ਨਾਮ ਤੇ ਜਿਹੜੀ ਮੇਰੀ ਉਮਤ ਹੈ ਇਹ ਦੋ ਹਿੱਸਿਆਂ 'ਚ ਤਕਸੀਮ ਹੋ ਜਾਏ ਤੇ ਦੋ ਹਿੱਸੇ ਫਿਰ ਹਜ਼ਾਰਾਂ 'ਚ ਤਕਸੀਮ ਹੋ ਜਾਣ। ਰੋਮਨ ਕੈਥੋਲਿਕ ਤੇ ਪ੍ਰੋਟੈਸਟੈਂਟ ਇਹ ਤੇ ਦੋ ਵੱਡੇ ਰੂਪ ਨੇ, ਪਰ ਇਹਨਾਂ ਦੀਆਂ ਸੈਂਕੜੇ ਸ਼ਾਖਾ ਨੇ। ਈਸਾ ਨੇ ਇਸ ਤਰ੍ਹਾਂ ਨਹੀਂ ਸੋਚਿਆ ਹੋਵੇਗਾ। ਇਸਲਾਮ ਦੇ ਬਾਨੀ ਮੁਹੰਮਦ ਸਾਹਿਬ ਤੇ ਖਾਬ ਦੇ ਵਿੱਚ ਗੱਲ ਨਹੀਂ ਹੋਵੇਗੀ ਕਿ ਮੇਰੇ ਨਾਮ ਤੇ ਮੁਸਲਮਾਨ ਤਿੰਨ ਹਿੱਸਿਆਂ 'ਚ ਤਕਸੀਮ ਹੋ ਜਾਣ ਤੇ ਫਿਰ 72 ਫਿਰਕੇ ਬਣ ਜਾਣ। ਆਪ ਦੀ ਗਿਆਤ ਲਈ ਅਰਜ਼ ਕਰਾਂ, ਇਸਲਾਮ ਦੇ 72 ਟੋਲੇ ਨੇ ਔਰ ਇੱਕ 73ਵਾਂ ਹੋਰ ਪੈਦਾ ਹੋ ਗਿਆ ਕਾਦੀਆਂ, ਪੰਜਾਬ ਦਾ ਸ਼ਹਿਰ ਕਾਦੀਆਂ। ਉੱਥੋਂ ਤਿੰਨ ਵੱਡੇ ਨੇ, ਕਿਹੜੇ? ਸ਼ੀਆ, ਸੁੰਨੀ, ਮਿਰਜ਼ਾਈ। ਔਰ ਬੜਾ ਭਾਰੀ ਮਤਭੇਦ ਹੈ। ਮੁਹੰਮਦ ਸਾਹਿਬ ਦੇ ਨਾਂ ਤੇ ਇਹਨਾਂ ਤਿੰਨਾਂ ਵਿੱਚ ਖੂਨ ਖਰਾਬਾ ਸਾਲ ਦੇ ਸਾਲ ਹੁੰਦਾ ਹੈ। ਮੁਹੱਰਮ ਦੇ ਦਿਨਾਂ ਵਿੱਚ ਹਰ ਸਾਲ ਹਿੰਦੁਸਤਾਨ ਦੇ ਵਿੱਚ, ਪਾਕਿਸਤਾਨ ਦੇ ਵਿੱਚ, ਬੰਗਲਾਦੇਸ਼ ਦੇ ਵਿੱਚ, ਈਰਾਨ, ਅਫਗਾਨਿਸਤਾਨ ਦੇ ਵਿੱਚ ਸ਼ੀਆ ਸੁੰਨੀ ਫਸਾਦ ਹੋ ਜਾਂਦੇ ਨੇ ਹਰ ਸਾਲ। ਔਰ ਉਹਨਾਂ ਦਿਨਾਂ ਉੱਥੋਂ ਦੀਆਂ ਸਰਕਾਰਾਂ ਨੂੰ ਬੜੀ ਚੌਕਸੀ ਰੱਖਣੀ ਪੈਂਦੀ, ਲੜ ਪੈਂਦੇ ਨੇ। ਇੱਕ ਕਹਿੰਦਾ ਮੁਹੰਮਦ ਨੇ ਇਹ ਆਖਿਆ ਸੀ, ਇੱਕ ਕਹਿੰਦਾ ਇਹ ਆਖਿਆ ਸੀ। ਔਰ ਦੋਵਾਂ ਦਾ ਹੰਕਾਰ ਪਰਬਲ। ਜਦ ਹੰਕਾਰ ਨੂੰ ਅੱਗੇ ਸਾਹਮਣੇ ਰੱਖਦੇ ਹੀ ਹੈ ਤਾਂ ਸੱਚ ਕੀ ਹੈ, ਝੂਠ ਕੀ ਹੈ, ਇਹਦਾ ਨਿਰਣਾ ਕਰਨਾ ਔਖਾ ਹੋ ਜਾਂਦਾ ਹੈ। ਜਬ ਆਪਣੇ ਸੰਸਕਾਰਾਂ ਨੂੰ ਤੇ ਆਪਣੇ ਹੱਠ ਨੂੰ ਅੱਗੇ ਰੱਖਦੀ ਹੈ, ਆਪਣਾ ਕਟਰਪਣਾ ਅੱਗੇ ਰੱਖਦੀ ਹੈ, ਤਾਂ ਫਿਰ ਸੱਚ ਕੀ ਹੈ, ਝੂਠ ਕੀ ਹੈ, ਇਹਦਾ ਨਿਰਣਾ ਕਰਨਾ ਔਖਾ ਹੋ ਜਾਂਦਾ ਹੈ। ਤਾਂ ਅੱਜ ਤੱਕ ਨਿਰਣਾ ਨਹੀਂ ਹੋ ਸਕਾ ਸੁੰਨੀ ਠੀਕ ਨੇ, ਸ਼ੀਆ ਠੀਕ ਨੇ ਕਿ ਮਿਰਜ਼ਾਈ ਠੀਕ ਨੇ। ਔਰ ਤਿੰਨਾਂ ਦਾ ਖੂਨ ਖਰਾਬਾ ਔਰ 72 ਫਿਰਕੇ ਇਹਨਾਂ ਦੇ ਬਹੁਤ ਵੱਡੇ, 73ਵਾਂ ਫਿਰਕਾ ਇਹ ਮਿਰਜ਼ਾਈ।
ਔਰ ਆਪ ਦੀ ਗਿਆਤ ਲਈ ਅਰਜ਼ ਕਰਾਂ, ਮਿਰਜ਼ਈਆਂ ਦੇ ਉੱਤੇ ਜਿਸ ਢੰਗ ਨਾਲ ਪਾਕਿਸਤਾਨ ਦੇ ਜ਼ੁਲਮ ਹੋਇਆ, ਉਹ ਵਿਚਾਰੇ ਹਿਜਰਤ ਕਰਕੇ ਆਲੇ ਦੁਆਲੇ ਮੁਲਕਾਂ 'ਚ ਭੱਜੇ ਨੇ ਉੱਥੋਂ। ਉਹ ਵੀ ਨਮਾਜ਼ ਪੜ੍ਹਦਾ ਹੈ, ਕੁਰਾਨ ਦੀ ਤਲਾਵਤ ਕਰਦੇ ਨੇ, ਰੋਜ਼ਾ ਵੀ ਰੱਖਦੇ ਨੇ, ਲੇਕਿਨ ਸੁੰਨੀ ਉਹਨਾਂ ਨੂੰ ਮੁਸਲਮਾਨ ਮੰਨਣ ਨੂੰ ਤਿਆਰ ਨਹੀਂ। ਸ਼ੀਆ ਵੀ ਰੋਜ਼ਾ ਰੱਖਦੇ ਨੇ, ਨਮਾਜ਼ ਪੜ੍ਹਦੇ ਨੇ, ਕੁਰਾਨ ਦੀ ਤਲਾਵਤ ਕਰਦੇ ਨੇ, ਹਜ ਤੇ ਵੀ ਜਾਂਦੇ ਨੇ। ਸੁੰਨੀ ਉਹਨਾਂ ਨੂੰ ਮੁਸਲਮਾਨ ਮੰਨਣ ਨੂੰ ਤਿਆਰ ਨਹੀਂ। ਸ਼ੀਆ ਸੁੰਨੀਆਂ ਨੂੰ ਮੁਸਲਮਾਨ ਮੰਨਣ ਨੂੰ ਤਿਆਰ ਨਹੀਂ। ਇਰਾਕ ਸਾਰਾ ਸੁੰਨੀ ਹੈ, ਈਰਾਨ ਸਾਰਾ ਸ਼ੀਆ ਹੈ। ਜੰਗ ਦੇ ਆਰਥਿਕ ਕਾਰਨ ਤੇ ਸਨ, ਸਿਆਸੀ ਕਾਰਨ ਤੇ ਸਨ, ਪਰ 9 ਸਾਲ ਦੀ ਜੰਗ ਦਾ ਇੱਕ ਮਜ਼ਹਬੀ ਕਾਰਨ ਵੀ ਸੀ ਕਿ ਈਰਾਨ ਸਾਰੇ ਦਾ ਸਾਰਾ ਸ਼ੀਆ ਹੈ, ਇਰਾਕ ਸਾਰੇ ਦਾ ਸਾਰਾ ਸੁੰਨੀ ਹੈ, ਔਰ ਇੱਟ ਪੱਥਰ ਦਾ ਵੈਰ। ਥੋੜ੍ਹੇ ਜਿਹਾ ਸ਼ੀਆ ਖੁੱਲੇ ਮਿਜ਼ਾਜ ਦੇ ਨੇ, ਜਦ ਕਿ ਤੰਗ ਦਾਇਰਾ ਹੈ ਸੁੰਨੀਆਂ ਦਾ। ਤੋ ਮੁਖਤਸਰ ਅਰਜ਼ ਕਰਾਂ, ਭਾਵੇਂ ਇਹ 9 ਸਾਲ ਜੋ ਜੰਗ ਲੜੀ ਗਈ ਇਰਾਕ ਤੇ ਈਰਾਨ ਦੀ, ਲੱਖਾਂ ਈਰਾਨੀ ਮਰ ਗਏ, ਲੱਖਾਂ ਇਰਾਕੀ ਮਰ ਗਏ। ਇਹ ਜੰਗ ਭਾਵੇਂ ਸਿਆਸੀ ਸੀ, ਭਾਵੇਂ ਆਰਥਿਕ ਸੀ, ਇਲਾਕੇ ਦੀ ਸੀ ਜਿੱਥੋਂ ਤੇਲ ਨਿਕਲਦਾ, ਲੇਕਿਨ ਇਸ ਦੇ ਉੱਤੇ ਮਜ਼ਹਬੀ ਜੰਗ ਦੀ ਮੋਹਰ ਲੱਗੀ ਹੋਈ ਸੀ। ਉਹ ਸ਼ੀਆ ਸਨ, ਸੁੰਨੀ ਨੇ। ਭੁੱਲ ਕੇ ਵੀ ਕਦੀ ਇਸ ਤਰ੍ਹਾਂ ਨਹੀਂ ਸੋਚਿਆ ਹੋਣਾ ਇਸਲਾਮ ਦੇ ਮਹਾਨ ਬਾਨੀ ਮੁਹੰਮਦ ਸਾਹਿਬ ਨੇ ਕਿ ਮੇਰੇ ਨਾਮ ਦੇ ਉੱਤੇ 72 ਟੋਲੇ ਬਣ ਜਾਣ ਔਰ ਤਿੰਨ ਵੱਡੇ ਫਿਰਕੇ ਬਣ ਜਾਣ, ਸ਼ੀਆ, ਸੁੰਨੀ, ਮਿਰਜ਼ਈ। ਅਗਾਂਹ ਚਲੀਏ, ਮਛੰਦਰਨਾਥ ਨੇ ਇੱਕ ਪੰਥ ਨੂੰ ਜਨਮ ਦਿੱਤਾ, ਜੋਗੀ। ਇਸ ਤੋਂ ਪਹਿਲੇ ਯੋਗ ਸ਼ਬਦ ਤੇ ਮੌਜੂਦ ਸੀ, ਯੋਗ ਦਾ ਮਤਲਬ ਸੀ ਜੋੜ, ਪਰ ਯੋਗੀਆਂ ਦੇ ਪੰਥ ਦੇ ਜਨਮਦਾਤਾ ਮਛੰਦਰਨਾਥ ਨੇ, ਉਸ ਦੇ ਵੱਡੇ ਪ੍ਰਚਾਰਕ ਗੋਰਖਨਾਥ ਨੇ। ਆਪ ਦੀ ਗਿਆਤ ਲਈ ਅਰਜ਼ ਕਰਾਂ, ਗੋਰਖ ਦੇ ਨਾਂ ਤੇ ਹੀ ਬਹੁਤ ਵੱਡਾ ਸ਼ਹਿਰ ਹੈ ਗੋਰਖਪੁਰ, ਔਰ ਯੋਗੀ ਗੋਰਖ ਕਰਕੇ ਹੀ ਨੇਪਾਲੀਆਂ ਨੂੰ ਗੋਰਖਾ ਕਹਿੰਦੇ ਨੇ। ਗੋਰਖਾ ਕਿਉਂ ਕਹਿੰਦੇ ਨੇ? ਗੋਰਖ ਨੂੰ ਪੂਜਣ ਵਾਲੇ, ਗੋਰਖ ਨੂੰ ਗੁਰੂ ਮੰਨਣ ਵਾਲੇ, ਗੋਰਖ ਦੀ ਪਰਿਕਰਮਾ ਕਰਨ ਵਾਲੇ। ਗੋਰਖਨਾਥ ਨੂੰ ਨੇਪਾਲ ਵਿੱਚ ਬੜੀ ਕਾਮਯਾਬੀ ਮਿਲੀ ਸੀ।
ਸਾਰਾ ਨੇਪਾਲ ਝੁਕ ਗਿਆ ਸੀ ਗੋਰਖ ਦੇ ਅੱਗੋਂ। ਉਦੋਂ ਇਹਨਾਂ ਨੂੰ ਲਕਬ ਮਿਲ ਗਿਆ ਗੋਰਖੇ, ਇਹ ਤੇ ਗੋਰਖੇ ਨੇ, ਇਹ ਤੇ ਗੋਰਖ ਦੇ ਪਿੱਛੇ ਚੱਲਣ ਵਾਲੇ ਨੇ। ਇਹਨਾਂ ਨੇ ਤੇ ਗੋਰਖ ਦੀ ਮਤ ਅਪਣਾ ਲਈ। ਗੋਰਖਪੁਰ ਨੇਪਾਲ ਦੀ ਸਰਹੱਦ ਤੇ ਹੈ ਔਰ ਉਸ ਸ਼ਹਿਰ ਨੂੰ, ਜੋ ਸ਼ਹਿਰ ਇੰਜ ਕਹਿ ਲਓ ਗੋਰਖ ਦੇ ਨਾਮ ਤੇ ਹੀ ਵਸਿਆ, ਕਿਉਂਕਿ ਬਹੁਤ ਜੋਗੀ ਆ ਕੇ ਉੱਥੇ ਵਸੇ ਔਰ ਪ੍ਰਚਾਰ ਦਾ ਉਹਨਾਂ ਨੇ ਕੇਂਦਰ ਬਣਾਇਆ। ਆਪ ਦੂਰ ਕਿਉਂ ਜਾਓ, ਜਿਸ ਨੂੰ ਅਸੀਂ ਨਾਨਕ ਮਥਾ ਕਰਕੇ ਕਹਿੰਦੇ ਹਾਂ, ਜੋ ਬਹੁਤ ਵੱਡਾ ਸਥਾਨ ਹੈ, ਸਿੱਖ ਜਗਤ ਦਾ ਤੀਰਥ ਹੈ, ਇਹ ਨਾਨਕ ਮਤੇ ਤੋਂ ਪਹਿਲੇ ਗੋਰਖ ਮਤਾ ਸੀ। ਸ਼ਾਇਦ ਜਿਨ੍ਹਾਂ ਨੇ ਇਤਿਹਾਸ ਪੜ੍ਹਿਆ ਤੇ ਸੁਣਿਆ। ਅੱਜ ਵੀ ਹਜ਼ਾਰਾਂ ਪਹਾੜੀ ਉੱਥੇ ਆਉਂਦੇ ਨੇ, ਗੁਰੂ ਨਾਨਕ ਦੇ ਗੀਤ ਆਪਣੀ ਭਾਸ਼ਾ ਦੇ ਵਿੱਚ ਗਾਉਂਦੇ ਰਹੇ। ਇਹ ਗੋਰਖ ਮਤਾ ਸੀ। ਜਦ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਥੇ ਗਏ, ਪਰ ਆਪ ਦੀ ਗਿਆਤ ਲਈ ਅਰਜ਼ ਕਰਾਂ, ਦੀਵਾਲੀ ਦਰਬਾਰ ਸਾਹਿਬ ਤੋਂ ਬਾਅਦ ਦੂਸਰੇ ਪੱਧਰ ਤੇ ਮਹਾਨ ਦੀਵਾਲੀ ਨਾਨਕ ਮਤੇ ਹੀ ਮਨਾਈ ਜਾਂਦੀ ਹੈ। ਬੜਾ ਭਾਰੀ ਇਕੱਠ ਹੁੰਦਾ ਹੈ, ਜਿੱਥੇ ਨਾਨਕ ਮਤੇ ਘੱਟ ਤੋਂ ਘੱਟ 1 ਲੱਖ ਖਾਲਸਾ ਪਹੁੰਚਦਾ ਹੈ ਦੀਵਾਲੀ ਵਾਲੇ ਦਿਨ, ਉੱਥੇ 2 ਲੱਖ ਦੇ ਕਰੀਬ ਪਹਾੜੀ ਹਿੰਦੂ ਪਹੁੰਚਦੇ ਨੇ। ਕੁਮਾਯੂੰ ਦੀ ਪਹਾੜੀਆਂ ਦੇ ਲੋਕ, ਉਹਨਾਂ ਦੀ ਵੀ ਆਪਣੀ ਸ਼ਰਧਾ ਹੈ। ਦਰਬਾਰ ਸਾਹਿਬ ਦੀ ਦੀਵਾਲੀ ਤੇ ਮਸ਼ਹੂਰ ਹੈ। ਜੋਗੀ ਲੋਕ ਜਦ ਨਵੀਂ ਬਰਫ਼ ਪੈਣੀ ਸ਼ੁਰੂ ਹੋ ਜਾਂਦੀ ਸੀ ਹਿਮਾਲਿਆ ਦੇ, ਤਾਂ ਇਹ ਮੈਦਾਨੀ ਇਲਾਕਿਆਂ ਦੇ ਚ ਆ ਜਾਂਦੇ ਸਨ। ਉਂਝ ਇਹ ਸਮਾਂ ਆਪਣਾ ਹਿਮਾਲਿਆ ਪਰਬਤ ਤੇ ਬਤੀਤ ਕਰਦੇ ਸਨ ਔਰ ਇਹਨਾਂ ਦੀ ਐਸੀ ਧਾਰਨਾ ਸੀ ਕਿ ਜ਼ਮੀਨ ਤੋਂ ਜਿਤਨੀ ਉੱਚੀ ਜਗ੍ਹਾ ਹੋਵੇ ਭਜਨ ਵਿੱਚ ਮਦਦ ਕਰਦੀ ਹੈ, ਉੱਥੇ ਮਨੁੱਖੀ ਸ਼ਬਦਾਂ ਦੀਆਂ ਵਿਚਾਰਾਂ ਦੀਆਂ ਤਰੰਗਾਂ ਪ੍ਰਭਾਵਿਤ ਨਹੀਂ ਕਰਦੀਆਂ। ਦੂਸਰਾ, ਠੰਡ ਭਜਨ ਵਿੱਚ ਮਦਦ ਕਰਦੀ ਹੈ, ਤਾਂ ਹਿਮਾਲਿਆ ਬਰਫ਼ ਦੀਆਂ ਚੋਟੀਆਂ ਬਰਫ਼ ਪਈ ਹੈ। ਜੈਸੇ ਨਵੀਂ ਬਰਫ਼ ਪੈਣੀ ਸ਼ੁਰੂ ਹੁੰਦੀ ਸੀ, ਇਹ ਥੱਲੇ ਆ ਜਾਂਦੇ ਸੀ ਔਰ ਇਹਨਾਂ ਦੀ ਆਵਣ ਦੇ ਖੁਸ਼ੀ ਮਨਾਈ ਜਾਂਦੀ ਸੀ। ਜਦੋਂ ਆਉਂਦੇ ਸਨ ਬਸ ਦੀਵਾਲੀ ਨੇੜੇ ਆਉਂਦੀ ਸੀ, ਤੇ ਇਹਨਾਂ ਦੇ ਆਉਣ ਦੇ ਮੈਦਾਨੀ ਇਲਾਕਿਆਂ ਦੇ ਲੋਕ ਦੀਪਮਾਲਾ ਕਰਦੇ ਸਨ। ਗੋਰਖ ਮਤੇ ਦੀ ਦੀਵਾਲੀ ਸਭ ਤੋਂ ਮਸ਼ਹੂਰ ਸੀ। ਅੱਜ ਨਾਨਕ ਮਤਾ, ਜਦ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਉੱਥੇ ਪਹੁੰਚੇ ਨੇ, ਜੋਗੀਆਂ ਨੇ ਦੋ ਗੁਲਾਬ ਦੇ ਫੁੱਲ ਸਤਿਗੁਰੂ ਦੇ ਕਦਮਾਂ ਤੇ ਰੱਖੇ।
ਮਹਾਰਾਜ ਨੇ ਚੁੱਕੇ, ਇੰਜ ਜੋਗੀਆਂ ਨੂੰ ਵਾਪਸ ਕਰ ਦਿੱਤੇ। ਮਰਦਾਨੇ ਨੂੰ ਪਤਾ ਸੀ ਇਸ ਤਰ੍ਹਾਂ ਦੇ ਕੌਤਕ ਸਤਿਗੁਰ ਕਰ ਰਹੇ ਨੇ ਔਰ ਉਹਦੇ 'ਚ ਕੁਝ ਰਮਜ਼ ਆਉਂਦੀ ਹੈ, ਉਸ ਦੇ 'ਚ ਰਹੱਸ ਆਉਂਦਾ ਹੈ। ਉਹ ਰਹੱਸ ਜੋਗੀ ਸਮਝ ਗਏ। ਜੋ ਜੋਗੀਆਂ ਨੇ ਦੋ ਫੁੱਲ ਭੇਟ ਕਰਕੇ ਗੁਲਾਬ ਦੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਾਹਮਣੇ ਕੁਛ ਆਪਣੇ ਵਿਚਾਰ ਰੱਖੇ, ਉਹਨਾਂ ਹੀ ਦੋ ਫੁੱਲਾਂ ਨੂੰ ਵਾਪਸ ਕਰਕੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਵਾਬ ਦੇ ਦਿੱਤਾ। ਜੋਗੀਆਂ ਨੇ ਦੋ ਫੁੱਲ ਰੱਖੇ, ਆਖਿਆ ਜੋਗ ਮਤ ਦੇ ਰਿੱਧੀ ਸਿੱਧੀਆਂ ਦੀ ਸੁਗੰਧੀ ਹੈ। ਜੋਗ ਮਤ ਦੇ ਸੰਸਾਰਿਕ ਪੂਜਾ ਪ੍ਰਤਿਸ਼ਠਾ ਦਾ ਸੁਹੱਪਣ ਹੈ, ਬੜੀ ਪੂਜਾ ਹੈ, ਬੜੀ ਪ੍ਰਤਿਸ਼ਠਾ ਹੈ, ਰਾਜੇ ਮਹਾਰਾਜੇ ਪੂਜਦੇ ਨੇ, ਸਾਰਾ ਦੇਸ਼ ਝੁਕਦਾ ਹੈ, ਇਹ ਸੁਹੱਪਣ ਹੈ। ਔਰ ਰਿੱਧੀ ਸਿੱਧੀਆਂ ਦੀ ਸੁਗੰਧੀ ਹੈ। ਇਹ ਦੋ ਗੱਲਾਂ ਨੇ, ਇਹ ਦੋ ਪ੍ਰਾਪਤੀਆਂ ਨੇ ਜੋਗ ਮਤ ਦੇ। ਐ ਗੁਰੂ ਨਾਨਕ, ਤੁਸੀਂ ਇਹ ਫੁੱਲ ਕਬੂਲ ਕਰ ਲਓ, ਜੋਗ ਮਤ ਕਬੂਲ ਕਰ ਲਓ। ਔਰ ਆਪ ਦੀ ਗਿਆਤ ਲਈ ਅਰਜ਼ ਕਰਾਂ, ਸਿੱਧ ਗੋਸ਼ਟ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਦੱਸਿਆ ਵੀ ਹੈ, ਜੋਗੀ ਮੈਨੂੰ ਇੰਜ ਕਹਿੰਦੇ ਨੇ, ਦਰਸ਼ਨ ਭੇਖ ਕਰੋ ਜੋਗਿੰਦਰਾ ਮੁੰਦਰਾ ਝੋਲੀ ਖਿੰਤਾ, ਬਾਹਰ ਅੰਦਰ ਏਕ ਸਰੇਵੋ ਖਟ ਦਰਸ਼ਨ ਇੱਕ ਪੰਥਾ। ਐ ਗੁਰੂ ਨਾਨਕ, ਜੇ ਤੁਸੀਂ ਜੋਗ ਮਤ ਧਾਰਨ ਕਰ ਲਓ, ਅਸੀਂ ਤੁਹਾਨੂੰ ਜੋਗਿੰਦਰਾ ਬਣਾ ਦਿੰਦੇ ਹਾਂ, ਜੋਗੀਆਂ ਦਾ ਨਾਥ, ਜੋਗੀਆਂ ਦਾ ਮੁਖੀ, ਗੋਰਖ ਦੀ ਪਦਵੀ ਅਸੀਂ ਤੁਹਾਨੂੰ ਦੇ ਦਿੰਦੇ ਹਾਂ। ਦਰਸ਼ਨ ਭੇਖ ਕਰੋ ਜੋਗਿੰਦਰਾ, ਇਹ ਰਾਮਕਲੀ ਸਿੱਧ ਗੋਸ਼ਟ। ਦਰਸ਼ਨ ਭੇਖ ਕਰੋ ਜੋਗਿੰਦਰਾ, ਮੁੰਦਰਾ ਝੋਲੀ ਖਿੰਤਾ। ਮੁੰਦਰਾ ਵੀ ਕੰਨਾਂ 'ਚ ਪਾ ਲਓ, ਭਿਕਸ਼ਾ ਲਈ ਝੋਲੀ ਵੀ ਧਾਰਨ ਕਰ ਲਓ, ਤਨ ਤੇ ਖਿੰਤਾ ਵੀ ਪਹਿਨ ਲਓ, ਹੱਥ ਦੇ ਵਿੱਚ ਖੱਪਰ ਵੀ ਰੱਖ ਦਿਓ, ਅਸੀਂ ਤੁਹਾਨੂੰ ਗੋਰਖ ਦੀ ਪਦਵੀ ਦੇ ਦਿੰਦੇ ਹਾਂ, ਅਸੀਂ ਸਾਰੇ ਦੇ ਸਾਰੇ ਤੁਹਾਡੇ ਪਿੱਛੇ ਚੱਲਣ ਨੂੰ ਤਿਆਰ। ਲਾਲਚ ਇਸ ਤਰ੍ਹਾਂ ਹੀ ਦਿੱਤਾ ਜਾਂਦਾ ਹੈ। ਤੁਹਾਨੂੰ ਚਲੋ ਉਮਤ ਦਾ ਮੁਖੀ ਬਣਾ ਦਿਆਂਗੇ, ਟੋਲੇ ਦਾ ਮੁਖੀ ਬਣਾ ਦਿਆਂਗੇ, ਆਓ ਸਾਡੇ। ਇਸ ਤਰ੍ਹਾਂ ਹੀ ਲਾਲਚ ਆਉਂਦੇ ਨੇ, ਨਾ ਸਮਝ ਲੋਕ ਪੈ ਜਾਂਦੇ ਨੇ।
ਦੋਵੇਂ ਫੁੱਲ ਗੁਰੂ ਨਾਨਕ ਨੇ ਵਾਪਸ ਕੀਤੇ। ਆਖਿਆ, ਮੰਨਦੇ ਹਾਂ ਰਿੱਧੀ ਸਿੱਧੀਆਂ ਦੀ ਸੁਗੰਧੀ ਨਹੀਂ ਹੈ, ਸੰਸਾਰਿਕ ਪੂਜਾ ਪ੍ਰਤਿਸ਼ਠਾ ਦਾ ਇਹ ਸੁਹੱਪਣ ਹੈ, ਪਰ ਇਹ ਗੋਰਖ ਦੇ ਚੇਲਿਓ, ਇਹਦੇ ਚ ਨਾਮ ਦਾ ਫਲ ਨਹੀਂ। ਨਾਨਕ ਉਸ ਫੁੱਲ ਦਾ ਪੁਜਾਰੀ ਹੈ ਜੋ ਸੁੰਦਰ ਹੋਵੇ, ਮਹਿਕ ਵੀ ਦੇਵੇ, ਪਰ ਉਹਦੇ ਚੋਂ ਫਲ ਵੀ ਨਿਕਲੇ। ਇਹਦੇ ਚ ਫਲ ਨਹੀਂ ਹੈ। ਮੈਂ ਕੋਰੀ ਸੁਹੱਪਣ ਦਾ ਪੁਜਾਰੀ ਨਹੀਂ ਔਰ ਮੈਂ ਫੋਕੀ ਰਿੱਧੀਆਂ ਸਿੱਧੀਆਂ ਦਾ ਪੁਜਾਰੀ ਨਹੀਂ। ਇਹ ਸਿਰਫ ਮਹਿਕ ਮੈਨੂੰ ਨਹੀਂ ਚਾਹੀਦੀ, ਇਹ ਸਿਰਫ ਫੋਕਾ ਸੁਹੱਪਣ ਮੈਨੂੰ ਨਹੀਂ ਚਾਹੀਦਾ, ਮੈਨੂੰ ਫਲ ਵੀ ਚਾਹੀਦਾ ਜਿਹਨੂੰ ਖਾ ਕੇ ਤ੍ਰਿਪਤੀ ਮਿਲੇ, ਰਸ ਮਿਲੇ, ਆਨੰਦ ਮਿਲੇ। ਕਹਿੰਦੇ ਨੇ ਇਹਨੂੰ ਸੈਨ ਬਹਿਸ ਕਹਿੰਦੇ ਨੇ, ਇਸ਼ਾਰਿਆਂ ਦੀ ਬਹਿਸ, ਇਸ਼ਾਰਿਆਂ ਨਾਲ ਕਹਿਣਾ। ਜਿਤਨੇ ਮੁਹੱਜ਼ਬ ਲੋਕ ਆਉਂਦੇ ਨੇ, ਦੂਰ ਦ੍ਰਿਸ਼ਟ ਆਉਂਦੇ ਨੇ, ਸਿਆਣੇ ਆਉਂਦੇ ਨੇ, ਕੋਮਲ ਆਉਂਦੇ ਨੇ, ਕਈ ਦਫਾ ਸੋਚਦੇ ਨੇ ਬੋਲਾਂ ਨਾਲ, ਸ਼ਬਦਾਂ ਨਾਲ ਜੇ ਆਖਿਆ ਚੋਟ ਲੱਗੇਗੀ, ਸ਼ਬਦਾਂ ਨਾਲ ਜੇ ਕਿਧਰੇ ਆਖਿਆ ਠੇਸ ਲੱਗੇਗੀ, ਔਰ ਜੇ ਸ਼ਬਦ ਬੋਲ ਦਿੱਤੇ ਉਹਦੇ ਫਿਰ ਅਰਥ ਵੀ ਬਦਲਣੇ ਔਖੇ ਹੋ ਜਾਣਗੇ। ਪਰ ਇਸ਼ਾਰਿਆਂ ਦੀ ਚਰਚਾ ਦੇ ਤੇ ਅਰਥ ਬਦਲ ਸਕਦੇ ਹਾਂ, ਭਾਵ ਬਦਲ ਸਕਦੇ ਹਾਂ, ਵਾਪਸ ਲੈ ਸਕਦੇ ਹਾਂ। ਇਸ ਵਾਸਤੇ ਕੋਮਲ ਦੁਨੀਆ ਦੇ ਸਿਆਣਿਆਂ ਦੀ ਦੁਨੀਆ 'ਚ ਇਤਨੀ ਗੱਲ ਤੇ ਮੰਨੀ ਜਾਏਗੀ ਕਿ ਜੋਗੀ ਸਿਆਣੇ ਸਨ, ਕਿਉਂਕਿ ਸਿੱਧ ਗੋਸ਼ਟ ਦੇ ਜਿਹੜੇ ਉਹਨਾਂ ਨੇ ਸਵਾਲ ਗੁਰੂ ਨਾਨਕ ਤੇ ਕੀਤੇ ਨੇ, ਮਾਮੂਲੀ ਸਵਾਲ ਨਹੀਂ ਨੇ, ਉਹ ਆਮ ਲੋਕਾਂ ਦੀ ਤਰ੍ਹਾਂ ਮਾਮੂਲੀ ਸਵਾਲ ਨਹੀਂ ਨੇ, ਬਹੁਤ ਵੱਡੇ ਵੱਡੇ ਸਵਾਲ ਨੇ। ਅਧਿਆਤਮਕ ਤੱਤ ਦੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਉਹਨਾਂ ਨੇ ਗੁਰੂ ਨਾਨਕ ਦੇ ਸਾਹਮਣੇ ਰੱਖੀਆਂ ਤੇ ਗੁਰੂ ਨਾਨਕ ਨੇ ਸੁਲਝਾਈਆਂ ਨੇ। ਇਹਨੂੰ ਸੈਨ ਬਹਿਸ ਕਹਿੰਦੇ ਨੇ, ਇਸ਼ਾਰਿਆਂ ਦੀ ਬਹਿਸ, ਇਸ਼ਾਰਿਆਂ ਨਾਲ ਗੱਲ ਕਰਨੀ। ਪਰ ਸਤਿਗੁਰ ਨੇ ਵੀ ਇਸ਼ਾਰਿਆਂ ਨਾਲ ਜਵਾਬ ਦਿੱਤਾ, ਬੋਲ ਕੇ ਨਹੀਂ। ਠੀਕ ਹੈ, ਮੰਨਦੇ ਹਾਂ ਰਿੱਧੀ ਸਿੱਧੀਆਂ ਦੀ ਸੁਗੰਧੀ ਵੀ ਹੈ ਤੇ ਸੰਸਾਰਿਕ ਪੂਜਾ ਪ੍ਰਤਿਸ਼ਠਾ ਦੀ ਇਹਦੀ ਸੁਹੱਪਣ ਵੀ ਹੈ, ਪਰ ਮੈਂ ਉਸ ਫੁੱਲ ਦਾ ਪੁਜਾਰੀ ਹਾਂ ਜਿਹਦੇ ਚੋਂ ਫਲ ਵੀ ਨਿਕਲੇ ਨਾਮ ਦਾ, ਪਰਮਾਤਮਾ ਦੇ ਨਾਮ ਦਾ, ਕਿਉਂਕਿ ਉਸ ਤੋਂ ਬਿਨਾਂ ਮੁਕਤੀ ਨਹੀਂ। ਜੋਗੇ ਚੁਕੇ ਰਹਿ ਗੋਰਖ ਮਤੇ ਦਾ ਨਾਮ ਨਾਨਕ ਮਤਾ ਪਿਆ। ਗੁਰੂ ਨਾਨਕ ਨਾਲ ਕਈ ਥਾਂ ਤੇ ਸੈਨ ਚਰਚਾ ਹੋਈ ਹੈ, ਬੈਨ ਚਰਚਾ ਨਹੀਂ, ਬੋਲ ਕੇ ਨਹੀਂ, ਇਸ਼ਾਰਿਆਂ ਦੀ। ਜੈਸੇ ਸਤਿਗੁਰੂ ਜਦ ਮੁਲਤਾਨ ਪਹੁੰਚੇ ਤੇ ਗੁਰੂ ਨਾਨਕ ਚੁਣਾਵ ਜਿਹੜਾ ਕਰਦੇ ਸਨ, ਜਾਂ ਤੇ ਧਰਮ ਦੇ ਮੁਖੀਆਂ ਕੋਲ ਜਾਣਾ ਜਾਂ ਫਿਰ ਅਧਰਮ ਦੇ ਮੁਖੀਆਂ ਕੋਲ ਜਾਣਾ ਹੈ। ਜਾਂ ਤੇ ਸਾਧੂਆਂ ਕੋਲ ਜਾਣਾ ਹੈ ਜਾਂ ਡਾਕੂਆਂ ਕੋਲ ਜਾਣਾ ਹੈ, ਜਾਂ ਧਰਮਾਤਮਾ ਲੋਕਾਂ ਕੋਲ ਜਾਣਾ ਹੈ ਜਾਂ ਠੱਗਾਂ ਕੋਲ ਜਾਣਾ ਹੈ। ਅਬ ਦੇਖਣਾ, ਗੁਰੂ ਨਾਨਕ ਦਾ ਇਤਿਹਾਸ ਸਾਰਾ ਪੜ੍ਹੋ, ਜੋ ਠੱਗ ਨਹੀਂ ਬਣ ਸਕਿਆ, ਸਾਧੂ ਵੀ ਨਹੀਂ ਬਣ ਸਕਿਆ, ਜੋ ਜੋਗੀ ਵੀ ਨਹੀਂ ਹੋ ਸਕਿਆ, ਡਾਕੂ ਵੀ ਨਹੀਂ ਹੋ ਸਕਿਆ, ਗੁਰੂ ਨਾਨਕ ਨਹੀਂ ਗਏ ਉਸ ਕੋਲ। ਕਾਰਨ ਕਹਿੰਦੇ ਦੋਹਾਂ ਦੇ ਵਿੱਚ ਗਤੀ ਹੈ। ਸਾਧੂ ਵੀ ਕੁਝ ਕਰ ਰਿਹਾ ਹੈ, ਚੱਲ ਰਿਹਾ ਹੈ, ਡਾਕੂ ਵੀ ਕੁਝ ਕਰ ਰਿਹਾ ਹੈ। ਫਰਕ ਸਿਰਫ ਇਤਨਾ ਹੈ ਕਿ ਇੱਕ ਸੀੜੀਆਂ ਦੇ ਉੱਪਰ ਚੜ੍ਹ ਰਿਹਾ ਹੈ, ਇੱਕ ਥੱਲੇ ਲੈ ਰਿਹਾ। ਇਹਨਾਂ ਦੋਹਾਂ ਕੋਲ ਇਸ ਵਾਸਤੇ ਗਏ, ਜੋ ਉੱਪਰ ਚੜ੍ਹ ਰਹੇ ਨੇ ਉਹਨੂੰ ਸਹਾਰਾ ਦੇਈਏ, ਮਦਦ ਦੇਈਏ, ਕਿਧਰੇ ਹੌਸਲਾ ਨਾ ਹਾਰ ਬੈਠੇ, ਔਰ ਉਹਨੂੰ ਦੱਸ ਦਈਏ ਮੰਜ਼ਿਲ ਅੱਗੇ। ਔਰ ਜਿਹੜੇ ਥੱਲੇ ਉਤਰ ਰਹੇ ਸਨ ਉਹਨਾਂ ਦਾ ਰੁਖ ਮੋੜ ਦਈਏ, ਆਪਣੀ ਸ਼ਕਤੀ ਨੂੰ ਥੱਲੇ ਕਿਉਂ ਜ਼ਾਇਲ ਕਰਦੇ ਪਏ, ਉੱਪਰ ਉੱਠੋ। ਠੱਗੀ ਸਾਰੀ ਕੱਢ ਦਿੱਤੀ, ਸੱਜਣ ਦੇ ਤੋਂ ਤੇ ਸੱਜਣ ਬਣਾ ਦਿੱਤਾ। ਰਾਖਸ਼ਪਣਾ ਸਾਰਾ ਕੱਢ ਦਿੱਤਾ, ਕੋਹੜੀ ਵਿੱਚੋਂ ਸੰਤ ਬਣਾ ਦਿੱਤਾ, ਰੁਖ ਮੋੜ ਦਿੱਤਾ। ਔਰ ਮੈਂ ਅਰਜ਼ ਕਰਾਂ, ਕਹਿੰਦੇ ਸ਼ਕਤੀ ਸਾਧੂ ਕੋਲ ਵੀ ਹੈ, ਬਿਨਾਂ ਸ਼ਕਤੀ ਦੇ ਕੋਈ ਸਾਧੂ ਨਹੀਂ ਬਣ ਸਕਦਾ, ਸਿੱਧ ਨਹੀਂ ਬਣ ਸਕਦਾ।